ਹਾਂਜੀ, ਬਹੁਤ ਸੋਹਣਾ ਡਿਜ਼ਾਈਨ ਆਇਆ ਜੀ, ਰਾਮਟੈਕਸ ਦੇ ਵਿੱਚ ਹੈ। ਬਾਟਮ ਦਾ ਵਰਕ ਆਊਗਾ, ਡਿਜ਼ਾਈਨ ਬਹੁਤ ਸ਼ਾਨਦਾਰ ਆਇਆ ਦੇਖੋ। ਲਓ ਜੀ, ਬਹੁਤ ਸੋਹਣੇ ਡਿਜ਼ਾਈਨ ਰੈਡੀ ਕਰਵਾਏ ਨੇ, ਰਾਮਟੈਕਸ ਬ੍ਰਾਂਡ ਦੇ ਨੇ। ਦੇਖੋ ਜੀ, ਕਿੰਨੇ ਸ਼ਾਨਦਾਰ ਵਰਕ ਹੋਏ ਨੇ ਮਤਲਬ ਇਹਨਾਂ ਉੱਪਰ। ਦੇਖੋ ਜੀ, ਨਾਲ ਦੇਖੋ, ਕਨਸੈਪਟ ਦੇਖੋ ਜੀ, ਬਾਟਮ ਦੇ ਉੱਪਰ ਵਰਕ ਆਊਗਾ ਜੀ। ਨਵੀਂ ਨਵੀਂ ਕਲੈਕਸ਼ਨ ਦੇਖਣ ਲਈ ਆਪਣਾ ਪੇਜ ਫੋਲੋ ਕਰ ਲਓ ਜੀ। ਔਰ ਆਪਣੇ ਕੋਲ ਟੋਟਲੀ ਬ੍ਰਾਂਡ ਸੂਟ ਮਿਲਣਗੇ ਜੀ, ਜਿੰਨੇ ਕੰਪਨੀਆਂ ਦੇ ਸੂਟ ਆਣਗੇ ਸਾਰੇ ਆਪਣੇ ਕੋਲ ਉਹੀ ਮਿਲਣਗੇ। ਲੋਕਲ ਕੱਪੜਾ ਆਪਾਂ ਕੋਈ ਨਹੀਂ ਰੱਖਦੇ। ਦੇਖੋ, ਦੁਪੱਟਾ ਆਊਗਾ ਜੀ ਸ਼ਾਨਦਾਰ, ਬਹੁਤ ਸੋਹਣਾ ਦੁਪੱਟਾ ਮਸਲੀਨ ਦਾ। ਕਲਰ ਦੇਖੀ ਚਲੋ, ਬੁੱਕ ਕਰੀ ਚਲੋ। ਫਸਟ ਮਹਿਰੂਨ ਕਲਰ ਇਹਦੇ ਵਿੱਚ ਜੀ। ਨੈਕਸਟ ਦੇਖੋ ਜੀ, ਰਸਟ ਸ਼ੇਡ ਦੇ ਵਿੱਚ ਆਊਗਾ ਜੀ। ਕਲਰ ਬਹੁਤ ਸੋਹਣੇ ਆਏ ਨੇ। ਸੁਪੀਰੀਅਰ ਕਾਟਨ ਦੇ ਵਿੱਚ ਹੈ ਜੀ, ਰਾਮਟੈਕਸ ਬ੍ਰਾਂਡ ਦਾ, ਕੋਈ ਲਾਈਨਿੰਗ ਨਹੀਂ ਲੱਗਦੀ, ਕਾਟਨ ਦੇ ਵਿੱਚ ਹੈ ਜੀ। ਬਹੁਤ ਸੋਹਣਾ ਬੇਸ ਹੈ ਦੇਖੋ, ਬਾਟਮ ਤੇ ਵਰਕ ਹੈ ਜੀ, ਬਹੁਤ ਸ਼ਾਨਦਾਰ। ਲਓ ਜੀ, ਦੁਪੱਟਾ ਮਸਲੀਨ ਦਾ ਜੀ। ਨੈਕਸਟ ਦੇਖੋ, ਪੀਕੌਕ ਸ਼ੇਡ ਆ ਗਿਆ ਜੀ। ਚਾਰੇ ਕਲਰ ਬਹੁਤ ਸੋਹਣੇ ਆਏ ਨੇ। ਪ੍ਰਾਈਸ ਹੈਗਾ ਜੀ 1650 ਓਨਲੀ। ਲਓ ਜੀ, ਆਨਲਾਈਨ ਪੇਮੈਂਟ ਤੇ ਸ਼ਿਪਿੰਗ ਫ੍ਰੀ ਹੈ ਜੀ। ਪ੍ਰਾਈਸ ਹੈਗਾ 1650, ਰਾਮਟੈਕਸ ਬ੍ਰਾਂਡ ਦਾ ਜੀ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ ਜੀ। ਬਹੁਤ ਸੋਹਣੇ ਸੂਟ ਆਏ ਨੇ, ਰਾਮਟੈਕਸ ਬ੍ਰਾਂਡ ਹੈ ਜੀ। ਬਹੁਤ ਸੋਹਣੀ ਕਾਟਨ ਹੈ, ਸੁਪੀਰੀਅਰ ਕਾਟਨ ਦੇ ਵਿੱਚ ਹੈ ਜੀ। ਬਾਟਮ ਦਾ ਵਰਕ ਆਊਗਾ। ਪੇਜ ਨੂੰ ਫੋਲੋ ਕਰੋ, ਵੀਡੀਓ ਸ਼ੇਅਰ ਕਰ ਦਿਓ ਜੀ। ਤੇ ਜਿਹੜੇ ਕਸਟਮਰ ਨੇ ਆਰਡਰ ਬੁੱਕ ਕਰਨਾ, ਜਲਦੀ ਤੋਂ ਪਹਿਲਾਂ ਆਰਡਰ ਬੁੱਕ ਕਰ ਲਓ। ਸਕਰੀਨ ਤੇ ਨੰਬਰ ਦਿੱਤਾ ਹੈਗਾ। ਪ੍ਰਾਈਸ ਹੈਗਾ 1650, ਆਨਲਾਈਨ ਪੇਮੈਂਟ ਤੇ ਸ਼ਿਪਿੰਗ ਫ੍ਰੀ ਹੈ ਜੀ। ਕਲਰ ਦੇਖੀ ਚਲੋ ਬਾਟਮ ਦੇ, ਜਲਦੀ ਸਕਰੀਨਸ਼ਾਟ ਲਈ ਚਲੋ। 1650 ਓਨਲੀ ਜੀ। ਬਹੁਤ ਸੋਹਣੇ ਕਲਰ ਆਏ ਨੇ ਦੇਖੋ ਜੀ, ਡਿਜ਼ਾਈਨ ਬਹੁਤ ਪਿਆਰਾ ਹੈ ਜੀ। ਪ੍ਰਾਈਸ 1650 ਓਨਲੀ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ। ਮਹਿਰੂਨ ਕਲਰ ਆ ਗਿਆ ਦੇਖੋ ਜੀ।